ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਰਾਜਵੀਰ ਸਿੰਘ ਰਾਜੂ। ਅੱਜ ਅਸੀਂ ਪਹੁੰਚੇ ਹਾਂ ਜੀ ਬੀਜਾ ਵਿਖੇ, ਦੋਰਾਹੇ ਤੋਂ ਖੰਨੇ ਨੂੰ ਜਾਣ ਵਾਲੇ ਹਾਈਵੇ ਤੇ ਥੋੜ੍ਹੇ ਜਿਹੇ ਫਰਕ ਦੇ ਨਾਲ ਆ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਨੂਰ ਹਸਪੀਟਲ, ਹੱਡੀਆਂ ਦੇ ਮਾਹਿਰ ਡਾਕਟਰ ਨੇ ਜੀ। ਅੱਜ ਇੱਥੇ ਹਸਪੀਟਲ ਦੀ ਓਪਨਿੰਗ ਹੋਈ ਆ। ਸਾਰੀ ਗੱਲਬਾਤ ਕਰਾਂਗੇ ਡਾਕਟਰ ਸਾਹਿਬ ਨਾਲ ਵੀ ਕਿਹੜੇ ਕਿਹੜੇ ਇਲਾਜ ਕਰਦੇ ਨੇ। ਸੋ ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਜੁੜੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਲੇਰਕੋਟਲੇ ਵਾਲੇ ਨੇ ਜੀ, ਹੱਡੀਆਂ ਦੇ ਮਾਹਿਰ ਨੇ। ਨਵਾਂ ਹਸਪੀਟਲ ਓਪਨ ਹੋਇਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਬਾਕੀ ਅੰਦਰ ਆਪਾਂ ਸਾਰੀ ਗਰਾਊਂਡ ਰਿਪੋਰਟ ਲਵਾਂਗੇ, ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਜੁੜੇ ਰਹੋ।
ਉਹ ਜਗਮੇਲ ਵੀਰਾ ਕਿੱਧਰ ਗਿਆ? ਆਓ ਜੀ। ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਅੱਜ ਨੂਰ ਹਸਪਤਾਲ ਬੀਜਾ ਦੇ ਉਦਘਾਟਨ ਦੇ ਮੌਕੇ ਤੇ ਇੱਥੇ ਆਣਾ ਹੋਇਆ ਹੈ ਔਰ ਇਹ ਖੁਸ਼ੀ ਦੀ ਗੱਲ ਹੈ ਕਿ ਇਸ ਹਲਕੇ ਦੇ ਵਿੱਚ ਇਹਨਾਂ ਨੇ ਆਪਣੀ ਖਿਦਮਤ ਦੇਣੀ ਜਿਹੜੀ ਹੈ ਉਹ ਸ਼ੁਰੂ ਕੀਤੀ ਹੈ। ਜਿੰਨੇ ਵੀ ਲੋਕ ਇਲਾਜ ਕਰਦੇ ਨੇ ਜਨਤਾ ਦਾ, ਉਹ ਇਸ ਗੱਲ ਨੂੰ ਹਮੇਸ਼ਾ ਯਾਦ ਰੱਖਣ ਕਿ ਇਲਾਜ ਜਿਹੜਾ ਹੈ ਉਹ ਕਾਰੋਬਾਰ ਦੇ ਨਾਲ ਨਾਲ ਇੱਕ ਬਹੁਤ ਬੜੀ ਖਿਦਮਤ ਹੈ ਇਨਸਾਨੀਅਤ ਦੀ। ਔਰ ਜਦ ਕਦੀ ਵੀ ਕੋਈ ਬੰਦਾ ਸੇਵਾ ਕਰਦਾ ਹੈ ਤੇ ਉਹਦੀ ਨੀਅਤ ਜਿਹੜੀ ਹੈ ਬੜੀ ਪਾਕ ਹੁੰਦੀ ਹੈ। ਸ਼ਰੀਅਤ ਇਸਲਾਮੀਆ ਨੇ ਵੀ ਔਰ ਸਾਡਾ ਸਮਾਜ ਵੀ ਜਿਹੜਾ ਉਹ ਸਾਨੂੰ ਇਸ ਗੱਲ ਦਾ ਸੁਨੇਹਾ ਦਿੰਦਾ ਹੈ ਕਿ ਅਸੀਂ ਜਦ ਵੀ ਕਿਸੇ ਦੇ ਨਾਲ ਕੋਈ ਹਮਦਰਦੀ ਦਾ ਵਿਵਹਾਰ ਕਰੀਏ ਤੇ ਦਿਲ ਤੋਂ ਇਹ ਕੋਸ਼ਿਸ਼ ਜਿਹੜੀ ਹੈ ਉਹ ਨੇਕੀ ਦੀ ਹੋਣੀ ਚਾਹੀਦੀ ਹੈ। ਉਹ ਅਲੱਗ ਗੱਲ ਹੈ ਕਿ ਠੀਕ ਹੈ, ਕਾਰੋਬਾਰ, ਰੋਜ਼ਗਾਰ ਉਹਦੇ ਨਾਲ ਜੁੜਿਆ ਹੋਇਆ, ਲੇਕਿਨ ਰੋਜ਼ਗਾਰ ਦੇ ਨਾਲ ਨਾਲ ਦੂਸਰੇ ਬੰਦੇ ਦੀ ਹਮਦਰਦੀ ਔਰ ਇਸ ਗੱਲ ਦਾ ਟੀਚਾ ਬਣਾ ਕੇ ਰੱਖਣਾ ਕਿ ਇਹ ਬੰਦਾ ਸ਼ਿਫਾਯਾਬ ਹੋ ਕੇ ਦੁਬਾਰਾ ਸਮਾਜਿਕ ਵਿਵਸਥਾ 'ਚ ਆਪਣਾ ਯੋਗਦਾਨ ਪਾਏ, ਇਹੀ ਅਸਲ ਮਕਸਦ ਹੈ। ਤੇ ਮੈਂ ਉਮੀਦ ਕਰਦਾ ਹਾਂ ਕਿ ਨੂਰ ਹਸਪਤਾਲ ਜਿਹੜਾ ਹੈ ਉਹ ਲੋਕਾਂ ਨੂੰ ਤੰਦਰੁਸਤ ਕਰਕੇ ਦੁਬਾਰਾ ਸਮਾਜ ਦੇ ਵਿੱਚ ਉਹਨਾਂ ਨੂੰ ਖੜ੍ਹਾ ਕਰਨ ਦੇ ਲਈ ਆਪਣੀ ਸੇਵਾਵਾਂ ਦਿੰਦਾ ਰਹੇਗਾ ਔਰ ਉਮੀਦ ਕਰਦਾ ਹਾਂ ਕਿ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਸਾਰੇ ਇਹਨਾਂ ਦੇ ਨਾਲ ਮੁਹੱਬਤ ਦੇ ਨਾਲ ਪੇਸ਼ ਆਉਂਦੇ ਰਹਿਣਗੇ। ਬਹੁਤ ਧੰਨਵਾਦ।
ਹਾਂਜੀ, ਹਾਂ।
ਲਓ ਜੀ, ਡਾਕਟਰ ਸਾਹਿਬ ਆਪਣੇ ਨਾਲ ਹਾਜ਼ਰ ਨੇ ਨੂਰ ਹਸਪੀਟਲ। ਆਪਾਂ ਸਾਰੀ ਜਾਣਕਾਰੀ ਲਵਾਂਗੇ ਵੀ ਇੱਥੇ ਡਾਕਟਰ ਸਾਹਿਬ ਕਿਹੜੇ ਕਿਹੜੇ ਇਲਾਜ ਕਰਦੇ ਨੇ। ਸੋ ਸਾਡੇ ਨਾਲ ਵੀਡੀਓ 'ਚ ਲਾਸਟ ਤੱਕ ਜੁੜੇ ਰਹੋ। ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ ਤੇ ਸਾਰੀ ਜਾਣਕਾਰੀ ਲਵਾਂਗੇ, ਗਰਾਊਂਡ ਰਿਪੋਰਟ। ਤੇ ਸਭ ਤੋਂ ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਜੀ।
Thank you ਜੀ, thank you.
So doctor Sahib, hospital the opening ਕੀਤੀ ਆ ਤੇ ਵਧੀਆ ਗੱਲ ਆ, ਤੇ ਇੱਥੇ ਕਿਹੜੇ ਕਿਹੜੇ ਇਲਾਜ ਕੀਤੇ ਜਾਣਗੇ?
ਹਾਂਜੀ, ਇੱਥੇ ਸਾਡੇ ਕੋਲ ਜਿਵੇਂ ਗੋਡਿਆਂ ਦੇ ਦਰਦ ਦਾ ਇਲਾਜ ਹੈਗਾ, ਢੂਹੀ ਦਾ ਦਰਦ ਤੇ ਮੋਢੇ ਦਾ ਦਰਦ, ਜਿਵੇਂ ਅੱਡੀ ਦੇ ਵਿੱਚ ਦਰਦ ਹੁੰਦਾ ਹੈ, ਕਿਸੇ ਵੀ ਤਰ੍ਹਾਂ ਦਾ ਦਰਦ ਹੁੰਦਾ ਜਾਂ ਫ੍ਰੈਕਚਰ ਆ, ਟੁੱਟੀ ਹੋਈ ਹੱਡੀ ਆ, ਉਹਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ। ਬਾਕੀ ਐਕਸਰੇ ਦਾ ਆਪਣੇ ਕੋਲ ਇੱਥੇ ਖਾਸ ਪ੍ਰਬੰਧ ਆ।
ਸੋ ਡਾਕਟਰ ਸਾਹਿਬ ਜੀ ਨੇ ਦੱਸਿਆ ਵੀ ਜਿਹੜੇ ਵੀ ਆਪਣੇ ਇੱਥੇ ਪ੍ਰੋਬਲਮਾਂ ਨੇ, ਜੋ ਵੀ ਦੁੱਖ ਤਕਲੀਫ ਨੇ, ਉਹ ਸਾਰੇ ਇੱਥੇ ਵਧੀਆ ਤਰੀਕੇ ਦੇ ਨਾਲ ਤਸੱਲੀ ਬਖਸ਼ ਇਲਾਜ ਕੀਤਾ ਜਾਊਗਾ। ਐਕਸਰੇ ਵਗੈਰਾ ਦਾ ਵੀ ਪ੍ਰਬੰਧ ਆ। ਤੇ ਡਾਕਟਰ ਸਾਹਿਬ, ਜਿਵੇਂ ਮੰਨ ਲਓ ਅੱਜ ਕੱਲ ਬੜਾ ਚੱਲ ਰਿਹਾ ਵੀ ਕਿਸੇ ਦੇ ਗੋਡੇ 'ਚ ਪ੍ਰੋਬਲਮ ਆ, ਉਹ ਕਿੱਦਾਂ ਫਿਰ ਤੁਸੀਂ ਠੀਕ ਕਰਦੇ ਹੋ?
ਗੋਡੇ ਦਾ ਜਿਹੜਾ ਸਾਡੇ ਕੋਲ ਟ੍ਰੀਟਮੈਂਟ ਆ ਨਾ, ਉਹ ਇੱਕ ਤਾਂ ਅਸੀਂ ਥੈਰੇਪੀ ਕਰਦੇ ਹਾਂ ਇੱਥੇ ਸਾਡੇ ਕੋਲ।
ਠੀਕ ਹੈ ਜੀ।
ਬਾਕੀ ਉਹਦੀ ਮੈਡੀਸਨ ਖਾਣੀ ਪੈਂਦੀ ਹੈ, ਮੈਡੀਸਨ ਦੇ ਨਾਲ ਠੀਕ ਹੋ ਜਾਂਦਾ ਉਹ।
ਠੀਕ ਹੈ। ਤੇ ਇਹਦਾ ਫਿਰ ਕਿੰਨੇ ਕੁ ਚਿਰ 'ਚ ਪੂਰਾ ਪ੍ਰੋਪਰ ਇਲਾਜ ਹੋ ਜਾਂਦਾ ਜੀ?
ਇਹ ਕੰਡੀਸ਼ਨ ਤੇ ਡਿਪੈਂਡ ਕਰਦਾ ਕਿ ਗੋਡਾ ਜਿਹੜਾ ਉਹ ਕਿੰਨਾ ਕੁ ਪ੍ਰੋਬਲਮ ਦੇ ਵਿੱਚ ਆ। ਜਿਵੇਂ ਜੇ ਤਾਂ ਥੋੜ੍ਹਾ ਹੈ, ਘੱਟ ਆ ਪ੍ਰੋਬਲਮ, ਉਹਦੀ 2-3 ਮਹੀਨਿਆਂ ਦੇ ਵਿੱਚ ਬਿਲਕੁਲ ਪ੍ਰੋਪਰ ਸਹੀ ਹੋ ਜਾਂਦਾ ਹੈ। ਇੱਦਾਂ ਹੀ ਢੂਹੀ ਦਾ ਦਰਦ ਆ, ਜਿਵੇਂ ਢੂਹੀ ਚੋਂ ਦਰਦ ਉੱਠ ਕੇ ਆਪਣੇ ਲੱਤਾਂ ਦੇ ਵਿੱਚ ਦਰਦ ਜਾਂਦਾ ਹੈ, ਉਹਦੇ ਵਿੱਚ ਵੀ ਅਸੀਂ ਟ੍ਰੀਟਮੈਂਟ ਕਰਦੇ ਹਾਂ। ਉਰੇ ਥੈਰੇਪੀ ਹੁੰਦੀ ਆ ਸਾਡੇ ਕੋਲ ਤੇ ਮੈਡੀਸਨ ਚੱਲਦੀ ਆ ਉਹਦੀ।
ਠੀਕ ਹੈ ਜੀ।
ਉਹਦੇ ਨਾਲ ਸਹੀ ਹੋ ਜਾਂਦਾ ਹੈ।
ਤੇ ਅੱਜ ਕੱਲ ਮਤਲਬ ਸਰਵਾਈਕਲ ਵਗੈਰਾ ਦੀ ਬੜੀ ਪ੍ਰੋਬਲਮ ਆ ਰਹੀ ਆ, ਖੁਦ ਵੀ ਇਦਾਂ ਫਿਰ ਇੱਥੇ ਹੋ ਜਾਂਦਾ ਸਾਰਾ?
ਹਾਂਜੀ, ਉਹਦਾ ਵੀ ਟ੍ਰੀਟਮੈਂਟ ਸਾਡੇ ਲਈ ਬਹੁਤ ਵਧੀਆ ਹੈਗਾ।
ਠੀਕ ਹੈ ਜੀ।
ਤੇ ਉਹਦੇ ਅਸੀਂ ਉਰੇ ਮਸ਼ੀਨਾਂ ਹੈਗੀਆਂ ਨੇ, ਉਹਦੇ ਨਾਲ ਮਸਾਜ ਵਗੈਰਾ ਕਰਦੇ ਹਾਂ। ਜਿਵੇਂ ਇੱਕ ਦਿਨ ਛੱਡ ਕੇ ਉਹਦੀ ਅਸੀਂ ਉਰੇ ਟ੍ਰੀਟਮੈਂਟ ਕਰਦੇ ਹਾਂ, ਉਸ ਤੋਂ ਬਾਅਦ ਨਾਲ ਨਾਲ ਉਹਦੀ ਮੈਡੀਸਨ ਚੱਲਦੀ ਆ। ਮੈਡੀਸਨ ਆ ਜਿਹੜੀ ਬਹੁਤ ਥੋੜ੍ਹੀ ਹੁੰਦੀ ਆ ਸਾਡੀ।
ਠੀਕ ਹੈ।
ਹਾਂ, ਦੋ ਗੋਲੀਆਂ ਹੁੰਦੀਆਂ ਨੇ, ਇੱਕ ਸਵੇਰੇ ਇੱਕ ਸ਼ਾਮ, ਬਸ ਉਹਦੇ ਨਾਲ ਹੀ ਠੀਕ ਹੋ ਜਾਂਦਾ।
ਮੰਨ ਲਓ ਕਈ ਵਾਰ ਕੋਈ ਕਸਟਮਰ ਇੱਥੇ ਆਉਣ ਦੇ ਵਿੱਚ ਦਿੱਕਤ ਆਉਂਦੀ ਆ, ਕੋਈ ਪ੍ਰੋਬਲਮ ਜ਼ਿਆਦਾ ਵਾ, ਕੋਈ ਘਰ ਵਗੈਰਾ ਵੀ ਸਹੂਲਤ ਹੈ ਆਪਣੇ ਕੋਲ ਜੀ?
ਨਹੀਂ, ਘਰ ਦੀ ਨਹੀਂ, ਸਾਰੀ ਆਪਣੀ ਇੱਥੇ ਹੀ ਆ ਜੋ ਵੀ ਫੈਸਿਲਿਟੀ ਆ, ਤਾਂ ਪੇਸ਼ੈਂਟ ਨੂੰ ਇੱਥੇ ਵਿਜ਼ਿਟ ਕਰਨਾ ਪਏਗਾ।
ਠੀਕ ਹੈ ਜੀ।
ਸੋ ਬੇਨਤੀ ਹੈ ਭਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਡਾਕਟਰ ਸਾਹਿਬ ਨੇ ਬਹੁਤ ਵਧੀਆ ਆਪਾਂ ਨੂੰ ਵਿਸਥਾਰ ਦੇ ਨਾਲ ਸਮਝਾਇਆ ਵੀ ਜਿਹੜਾ ਵੀ ਟਰੀਟਮੈਂਟ ਹੋਊਗਾ, ਬਹੁਤ ਤੁਹਾਨੂੰ ਕੋਈ ਬਹੁਤੀ ਦਵਾਈ ਨਹੀਂ ਦੇਣੀ ਹੈਗੀ। ਜਿਵੇਂ ਵੀ ਤੁਹਾਡੀ ਜਿੰਨੇ ਵੀ ਤੁਹਾਡੇ ਦੁੱਖ ਦੀ ਕੋਈ ਕਿੰਨੀ ਕੁ ਪ੍ਰੋਬਲਮ ਆ, ਉਸ ਹਿਸਾਬ ਨਾਲ ਤੁਹਾਨੂੰ ਇੱਥੇ ਇਲਾਜ ਕੀਤਾ ਜਾਊਗਾ। ਜਿੰਨਾ ਕੁ ਤੁਹਾਡਾ ਦੁੱਖ ਆ, ਕਈ ਵਾਰ ਜ਼ਿਆਦਾ ਵਧਿਆ ਹੁੰਦਾ ਕੰਮ, ਗੋਡੇ ਜ਼ਿਆਦਾ ਦਰਦ ਕਰਦੇ ਨੇ, ਜੋ ਵੀ ਜ਼ਿਆਦਾ ਪ੍ਰੋਬਲਮ ਆ, ਤੇ ਉਹਨੂੰ ਸਮਾਂ ਥੋੜ੍ਹਾ ਜਿਹਾ ਹੋਰ ਵੀ ਲੱਗ ਸਕਦਾ। ਬਾਕੀ ਜੋ ਸ਼ੁਰੂ ਹੋਇਆ ਥੋੜ੍ਹਾ ਦੁੱਖ ਆ, ਤਾਂ ਉਹਦਾ ਬੜੀ ਜਲਦੀ ਦੇ ਨਾਲ, ਆਸਾਨੀ ਦੇ ਨਾਲ ਇਹ ਆਪਣਾ ਜਿਹੜਾ ਇਲਾਜ ਕਰਦੇ ਨੇ। ਡਾਕਟਰ ਸਾਹਿਬ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ? ਆਪਣਾ ਐਡਰੈਸ ਦੱਸ।
ਮੈਂ ਮਲੇਰਕੋਟਲੇ ਤੋਂ ਹਾਂ ਜੀ।
ਠੀਕ ਹੈ ਜੀ।
ਅਤੇ ਮੈਂ ਬਰਨਾਲੇ ਮੇਰੇ ਚਾਚਾ ਜੀ ਦਾ ਹੋਸਪਿਟਲ ਆ, ਉੱਥੋਂ ਕੰਮ ਸਿੱਖਿਆ।
ਠੀਕ ਹੈ ਜੀ।
ਅਤੇ ਹੁਣ ਇੱਥੇ ਅਸੀਂ ਨਵਾਂ ਕਲੀਨਿਕ ਖੋਲ੍ਹਿਆ।
ਠੀਕ ਹੈ ਜੀ। ਤੇ ਡਾਕਟਰ ਸਾਹਿਬ ਦੀ ਟਾਈਮਿੰਗ ਕੀ ਆ, ਮਤਲਬ ਕਸਟਮਰ ਨੇ ਜਦੋਂ ਆਉਣਾ ਹੋਵੇ?
ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ 2 ਵਜੇ ਤੱਕ, ਲੰਚ ਹੈਗਾ 2 ਤੋਂ 3।
ਠੀਕ ਹੈ ਜੀ।
ਹਾਂਜੀ।
ਸੋ ਡਾਕਟਰ ਸਾਹਿਬ ਨੇ ਜਿਹੜੀ ਹਸਪੀਟਲ ਦੀ ਟਾਈਮਿੰਗ ਉਹ ਵੀ ਆਪਾਂ ਤੁਹਾਨੂੰ ਦੱਸੀ ਆ। ਬਾਕੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਡਾਕਟਰ ਸਾਹਿਬ ਦਾ, ਟਾਈਮਿੰਗ ਵੀ ਲਿਖੀ ਹੋਈ ਆ। ਜੋ ਵੀ ਤੁਸੀਂ ਕੋਈ ਫੋਨ ਤੇ ਗੱਲਬਾਤ ਕਰਨੀ ਆ, ਡਾਕਟਰ ਸਾਹਿਬ ਦਾ ਨੰਬਰ ਆ, ਤੁਸੀਂ ਨੰਬਰ ਮਿਲਾ ਕੇ ਗੱਲਬਾਤ ਕਰ ਸਕਦੇ ਹੋ, ਸਾਰੀ ਜਾਣਕਾਰੀ ਦੇਣਗੇ ਤੁਹਾਨੂੰ। ਸੋ ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ ਬੇਨਤੀ ਕਰਦੇ ਹਾਂ ਵੀ ਚਲੋ ਰੱਬ ਕਰੇ ਇਦਾਂ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ। ਬਾਈ ਚਾਂਸ ਜੇ ਕਿਸੇ ਨੂੰ ਕੋਈ ਪ੍ਰੋਬਲਮ ਹੈਗੀ ਆ ਤਾਂ ਡਾਕਟਰ ਸਾਹਿਬ ਨੂੰ ਇੱਕ ਵਾਰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ। ਵਾਜਬ ਰੇਟ ਤੇ ਤੁਹਾਨੂੰ ਵਧੀਆ ਤਸੱਲੀ ਬਖਸ਼ ਇਲਾਜ ਮਿਲੂਗਾ। ਸੋ ਡਾਕਟਰ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਆਪਾਂ ਐਡਰੈਸ ਇੱਕ ਵਾਰ ਫੇਰ ਤੁਹਾਨੂੰ ਦੱਸ ਦਿੰਦੇ ਹਾਂ ਜੀ। ਬੀਜਾ, ਜਦੋਂ ਆਪਾਂ ਦੋਰਾਹੇ ਤੋਂ ਖੰਨੇ ਨੂੰ ਜਾਂਦੇ ਹਾਂ, ਹਾਈਵੇ ਦੇ ਬਿਲਕੁਲ ਨਾਲ ਜੇ ਉਹ ਤੁਸੀਂ ਸਕਰੀਨ ਦੇ ਵਿੱਚ ਦੇਖ ਰਹੇ ਹੋ ਲੋਕੇਸ਼ਨ। ਤੇ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਜਦੋਂ ਵੀ ਤੁਹਾਨੂੰ ਕੋਈ ਦੁੱਖ ਤਕਲੀਫ ਆਉਂਦੀ ਆ ਤਾਂ ਇੱਕ ਵਾਰ ਡਾਕਟਰ ਸਾਹਿਬ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ ਜੀ, ਤੁਹਾਨੂੰ ਵਧੀਆ ਇਲਾਜ ਮਿਲੂਗਾ ਬਹੁਤ ਘੱਟ ਰੇਟ 'ਚ। ਸੋ ਆਪਾਂ ਸਾਰੇ ਡਾਕਟਰ ਸਾਹਿਬ ਦੀ ਸਪੋਰਟ ਕਰਨੀ ਆ। ਸੋ ਬਹੁਤ ਬਹੁਤ ਧੰਨਵਾਦ ਜੀ, thank you.
Thank you ਜੀ।